ਹੁਣ ਫਟਾ ਕਿਉਂ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਤਿੰਨ ਵਹਿੜਾਂ ਵਿਖਾਉਣੀਆਂ, ਇੱਕ ਫੁੱਲ ਚੰਗੀ ਤਾਜੀ ਸੂਈ ਸਵਾਈ ਵਹਿੜ, ਲੇਵਾ ਵੇਖਣ ਵਾਲਾ, ਪੰਡ ਜਿੱਡਾ ਲੇਵਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਤੇ ਦੋ ਇੱਧਰ ਬਦਾਮੀ ਰੰਗ ਦੀਆਂ ਵਹਿੜਾਂ, ਜਮਾਂ ਜਾਇਜ਼ ਭਾਅ ਹੋਣਗੇ, ਜਮਾਂ ਜਾਇਜ਼ ਭਾਅ। ਤਿੰਨ ਜਾਨਵਰ ਆ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ, ਜਿਹੜੀ ਵੀ ਅਗਲੇ ਨੂੰ ਫਿੱਟ ਬਹਿੰਦੀ ਆ, ਬਾਈ ਦੇ ਘਰੇ ਆ ਜੇ, ਆਪਦੀ ਤਸੱਲੀ ਕਰਕੇ ਲੈ ਜੇ। ਤਿੰਨਾਂ ਵਹਿੜਾਂ ਦੀ ਫੁੱਲ ਗਾਰੰਟੀ ਆਊ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਹੈ ਬਾਈ।
ਮਿਸਤਰੀ ਲਾ ਲਿਆ ਫਿਰ?
ਹਾਂਜੀ ਬਾਈ, ਪਸ਼ੂਆਂ ਦਾ ਲੋਟ ਨਹੀਂ ਆਉਣਾ ਇਸ ਸਿਆਲਾਂ 'ਚ ਬਾਈ।
ਠੀਕ ਹੈ।
ਜੋ ਅੰਦਰ ਖੜੀਆਂ ਮੈਂ ਇੱਕ ਅੱਧੀ ਸੂਣ ਲੱਗ ਜਾਂਦੀ ਹੈ, ਫਿਰ ਥਾਂ ਥੋੜਾ ਰਹਿ ਜਾਂਦਾ ਬਾਈ। ਹਾਂ,
ਇਹ ਤੋਂ ਕਰ ਸ਼ੁਰੂ।
ਇਹ ਬਾਈ ਰੀਨਲ ਦੂਜੇ ਸੂਏ, ਕੱਲ ਦੀ ਵੈੜ ਸੂਈ ਵੀ ਆ।
ਹੂੰ
ਜੀਤੋਂ ਲਈ ਆ ਬਾਈ, ਉਹ ਕਹਿੰਦਾ ਮੈਂ 23 ਕਿਲੋ ਦੁੱਧ ਪਿਛਲੇ ਸੂਏ ਚ ਹੋਇਆ, 21 22 ਮੰਨ ਕੇ ਆਪਾਂ ਲਈ ਆ।
ਹੂੰ
ਕੱਲ ਦੀ ਸੂਈ ਹੇਠਾਂ ਬਾਈ 14 ਤੋਂ 15 ਕਿਲੋ ਨੈਟ ਬੋਲਾ ਤਿਆਰ ਆ ਆਪਣਾ, ਆਪਣੇ ਘਰੇ ਅਗਲਾ ਚਾਰ ਡੰਗ ਚੋਲੇ।
ਤਿਆਰ ਹੈ।
ਹਾਂਜੀ ਬਾਈ, ਗਾਰੰਟੀ ਹੋਊ ਬਾਈ ਜੇਰ ਦੀ, ਥਣਾਂ ਦੀ ਗਾਰੰਟੀ ਆ, ਠੰਡੀ ਸੀਲ ਦੀ ਗਾਰੰਟੀ ਆ, ਮਗਰ ਵੱਛਾ ਬਾਈ।
ਜੇਰ ਜੱਪਾ ਕੱਢ ਬਾਹਰ ਨੂੰ।
ਕੱਦ ਮੀਡੀਅਮ ਆ, ਆਪਾਂ ਪਹਿਲਾਂ ਦੱਸ ਦਿੰਦੇ ਆ, ਪਰ ਵੈੜ ਚੰਗੀ ਬਹੁਤ ਆ ਬਾਈ।
ਦੋਸਤੋ, 23 ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਪਲੂਨ ਨੇ ਦਿੱਤਾ, ਕੱਲ ਸੂਈ ਹੈ, ਮਗਰ ਵੱਛਾ, ਜੇਰ ਦੀ ਫੁੱਲ ਗਾਰੰਟੀ ਹੈ। ਕੱਲ ਦੀ ਸੂਈ ਥੱਲੇ 14-15 ਕਿਲੋ ਤਾਂ ਬਾਈ ਕਹਿੰਦਾ ਬੌਲਾ ਹੀ ਤਿਆਰ ਹੈ। ਤੇ ਜਿਹੜੀ ਕੱਲ ਦੀ ਸੂਈ 14-15 ਕਿਲੋ ਬੌਲਾ ਦੇਈ ਜਾਂਦੀ ਆ, ਤੇ ਫੇਰ ਤਾਂ 22-23 ਕਿਲੋ ਵੈੜ ਨੇ ਖੁੱਲਾ ਦੁੱਧ ਪਿਆ ਦੇਣਾ। ਤੇ ਜੇ 14-15 ਕਿਲੋ ਦੁੱਧ ਵਾਲੀ ਵੈੜ ਹੁੰਦੀ ਸਾਰੀ, ਤੇ ਫੇਰ ਬੌਲਾ 7-8 ਕਿਲੋ ਹੋਣਾ ਸੀ ਹੁਣ ਇਹਦੇ ਥੱਲੇ। ਪਰ ਇਹਦੇ ਥੱਲੇ ਤਾਂ ਬੌਲਾ ਹੀ 14-15 ਕਿਲੋ ਆ, ਭਾਵੇਂ ਬੌਲਾ ਕੋਈ ਕੰਡੇ ਤੇ ਜੋਖ ਕੇ ਲੈ ਜੇ। ਜਿੱਡੀ ਵੈੜ ਆ ਤੇ ਓਡਾ ਹੀ ਲੇਵਾ, ਵਜਨ ਵਜੂਦ ਵੀ ਫੁੱਲ ਆ, ਥਣ ਵੀ ਮੋਟਾ ਮੋਟਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਪੂਰੀ ਚੰਗੀ ਟੌਪ ਦੀ ਵੱਛੀ। ਕਿੰਨੇ ਦੀ?
ਬਾਈ ਮੁੱਲ ਕਰਨ ਨੂੰ ਕੋਈ 75 ਕਰਾ ਲੇ, 70 ਕਰਾ ਲੇ, ਬਾ ਵੇਚਣ ਵਾਲੀ ਆ, 67,500 ਦੀ ਵੈੜ ਦੇ ਦਾਂਗੇ
ਮਿਸਤਰੀ ਲੱਗਾ, ਵੇਚਣ ਵਾਲੀ ਗੱਲ ਕਰ ਆਪਦੀ। 67,500 ਦੀ ਬਾਈ ਕਹਿੰਦਾ ਵੈੜ ਦੇ ਦੇਣੀ ਐ। ਮੁੱਲ ਕਰਨ ਨੂੰ ਭਾਵੇਂ 75 ਕਰਾ ਲਓ, ਪਰ ਵੈੜ ਬਹੁਤ ਚੰਗੀ ਆ, ਨਜ਼ਾਰੇ ਦੇ ਦੂ ਦੁੱਧ ਦੇ ਸਿਆਲੋ ਸਿਆਲ। ਜਿੰਨਾ ਲੇਵਾ ਗਾਂਹ ਨੂੰ ਆ ਤੇ ਓਨਾ ਹੀ ਪਛਾਣ ਨੂੰ ਆ। ਜਿੱਡੀ ਆਪ ਆ ਤੇ ਓਡਾ ਹੀ ਲੇਵਾ ਚੱਕੀ ਫਿਰਦੀ ਆ।
ਬਾਈ। ਇਹ ਨੀ ਗਾ ਵੀ ਅੱਜ ਵੀਡੀਓ ਪਾਉਣੀ ਆ ਤੇ ਤੜਕੇ ਚੋਈਆਂ ਨਹੀਂ, ਜੇ ਨਾ ਚੋਈਆਂ ਹੁੰਦੀਆਂ ਵੈੜ ਦਾ ਪਸਮਾ ਆ ਫੁੱਲ ਸੱਟਿਆ ਹੋਣਾ ਸੀ ਥਣਾਂ 'ਚ।
ਇਹ ਤਾਂ ਗੱਲ ਹੈਗੀ ਤੇਰੀ।
ਆਪਣੀਆਂ ਚੋਈਆਂ ਹੀ ਹੁੰਦੀਆਂ, ਜਿੱਦੇ ਨਹੀਂ ਚੋਈ ਹੁੰਦੀ ਸੁੰਦੀ ਪਸ਼ੂ ਉਹਦੇ ਆਪਾਂ ਇਹ ਵੀ ਕਹਿ ਦਿੰਦੇ ਹੁੰਦੇ ਆ ਬਾਈ ਚੋਈ ਨਹੀਂ।
ਨਹੀਂ, ਇਹ ਗੱਲ ਤਾਂ ਤੇਰੀ ਸਿਆਣੀ ਆ, ਐਂ ਤਾਂ ਮੁੰਡਾ ਨਰਮ ਆ ਇਹ।
ਆਪਾਂ ਦੁੱਧ 14 15 ਕਿਹਾ ਤੇ ਹਜੇ ਵੈੜ ਖਾਲੀ ਨਹੀਂ ਹੋਈ, ਬੋਲਾ ਕੱਲ ਦੀ ਸੂਈ ਹੇਠਾਂ ਇੰਨਾ ਭਲਾ ਅਗਲਾ ਚਾਰ ਡੰਗ ਚੋਲੇ ਆਪਣੇ ਕੋਲ।
ਠੀਕ ਆ। ਭਾਵਾਂ ਬਾਈ ਕਹਿੰਦਾ ਚਾਰ ਟਾਈਮ ਚੋਲੇ, ਕੰਡੇ ਤੇ ਜੋਖ ਲਓ, 14-15 ਕਿਲੋ ਬੌਲਾ, 22-23 ਕਿਲੋ ਖੁੱਲਾ ਦੁੱਧ ਪਿਆ ਜੂ। ਦੇ ਦੇਣੀ ਆ 67,500 ਦੀ।
ਹਾਂਜੀ ਹਾਂਜੀ ਬਾਈ,
67,500 ਦੀ ਦੇ ਦੇਣੀ ਆ। ਫੁੱਲ ਚੰਗੀ ਵੱਛੀ, ਦੂਜਾ ਸੂਆ, ਟੌਪ ਦੀ ਵੈੜ 2 ਨੰਬਰ ਤੇ ਆ ਜਾ।
ਦੂਜੇ ਸੂਏ ਸੂੰਦੀ ਬਾਈ ਜਰਸੀ ਰੀਜਨਲ ਪੰਜਾਬ ਵਾਲੀਆਂ ਦੋਨੇ ਬਾਈ। ਕੋਈ ਬੰਦਾ ਇਹਨਾਂ ਚ ਇੱਕ ਨੂੰ ਵੀ ਕਹਿ ਦੇ ਵੀ ਇਹ ਹਿਮਾਚਲ ਵਾਲੀ ਆਪਾਂ ਗਾਂ ਫਰੀ ਦੇ ਦਾਂ।
ਠੀਕ ਹੈ।
ਹਾਂ, ਜੀ ਤੋਂ ਲਈ ਆ, ਉਹ ਕਹਿੰਦਾ ਵੀ 17 ਕਿਲੋ ਦੁੱਧ ਚੋਇਆ ਇਹਦਾ ਪਿਛਲੇ ਸੂਏ। 16 17 ਮੰਨ ਕੇ ਆਪਾਂ ਲਈ ਆ ਅਹਿਮਦ ਬਾਈ, ਭੈਣ ਭਰਾ ਜਿਹੜੇ ਹਿਸਾਬ ਨਾਲ ਆਪਦੀ ਮਰਜ਼ੀ ਲੈ ਲੈਣਾ। ਦਿਨ ਲਊਗੀ 3 ਲੈ ਜੇ 4 ਲੈ ਜੇ ਬਾਈ। ਠੰਡੀ ਸੀਲ ਬਹੁਤ ਆ ਲੈ, ਢਿੱਲਾ ਲੈ।
ਕੱਢ ਬਾ, ਸੀਲ ਸਾਊ ਬਹੁਤ ਆ, ਹਵਾਨਾ ਰਬੜ ਵਾਂਗੂ ਵੱਧ ਆ।
ਬਾਕੀ ਥਣ ਬਹੁਤ ਸੋਹਣਾ ਲੱਗਿਆ ਬਾਈ।
ਕੱਢ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ 17 ਕਿਲੋ ਦੁੱਧ ਅਸੀਂ ਚੋਇਆ, 16 17 ਹੀ ਮੰਨ ਕੇ ਲਈ ਆ, 16 17 ਹੀ ਮੰਨ ਕੇ ਬਾਈ ਕਹਿੰਦਾ ਕੋਈ ਵੀ ਸੌਦਾ ਕਰ ਲੇ। 2 ਨੰਬਰ ਤੇ 3 ਨੰਬਰ ਲੋਕਲ ਵਹਿੜਾਂ ਲਈਆਂ, ਕੋਈ ਭੈਣ ਭਰਾ ਸਾਬਤ ਕਰਦੇ ਕਿ ਹਿਮਾਚਲ ਵਾਲੀਆਂ ਵਹਿੜਾਂ, ਗਾਵਾਂ ਫ੍ਰੀ ਦੇ ਦੂੰ ਬਾਈ ਕਹਿੰਦਾ। ਪੈਸੇ ਇਹਦੇ ਤਾਂ ਛੱਡੋ ਤੁਸੀਂ, ਮੁੱਲ ਵਾਲੀ ਗੱਲ ਤਾਂ ਪਾਸੇ ਰਹਿ ਗਈ, ਫ੍ਰੀ ਦੇ ਦੂੰ ਗਾਵਾਂ ਬਾਈ ਕਹਿੰਦਾ ਜੇ ਕੋਈ ਸਾਬਤ ਕਰਦੇ ਹਿਮਾਚਲ ਵਾਲੀਆਂ। ਮੱਝ ਵਰਗਾ ਦੁੱਧ ਹੋਣਾ, ਦਿਨ 4-5 ਆਰਾਮ ਨਾਲ ਲੈ ਜਾਣੇ ਆ, ਮੋਟਾ ਮੋਟਾ ਥਾਣ ਆ, 16-17 ਕਿਲੋ ਪਲੂਨ ਨੇ ਦੁੱਧ ਦਿੱਤਾ, 16-17 ਹੀ ਮੰਨ ਕੇ ਸੌਦਾ ਕਰ ਲਿਓ, ਖੁੱਲਾ ਪਿਆ ਜੂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਇਹਦਾ ਵੀ ਦੱਸਦੇ ਆ ਮਿਸਤਰੀ ਨੇ 4-5 ਦਿਨ ਰਹਿਣਾ, ਸਿਆਲਾਂ ਦੇ ਦਿਨ ਔਖਾ ਹੁੰਦਾ ਕੰਮ।
ਉਹਦਾ ਚੱਲ ਕੋਈ ਨਹੀਂ ਬਾਈ, ਇਹਦੀ ਹਾਂ ਨਾ ਹੀ ਆ ਜਮਾ ਬਾਈ। ਮੁੱਲ 60,000 ਆ, 53.5 ਰੁਪਈਆ ਦਾ ਲੈਣਾ ਬਾਈ।
ਹਾਂ, ਮੁੱਲ 60,000, 53.5 ਬਾਈ ਕਹਿੰਦਾ ਲੈਣਾ। ਗੱਲ ਮੰਨ ਗਿਆ ਮੇਰੀ, ਮਿਸਤਰੀ ਲੱਗੇ 4-5 ਦਿਨ ਹਜੇ ਕੰਮ ਨਿਬੜਨਾ ਨਹੀਂਗਾ, ਤੇ ਨਹੀਂ ਮੁੱਲ ਇਹਨੇ 60 ਹੀ ਕਰਨਾ ਸੀ, 53.5 ਦੀ ਦੇ ਦੇਣੀ ਆ। 16-17 ਕਿਲੋ ਦੁੱਧ ਪਿਆ ਜੂ, ਦਿਨ 4-5 ਇਹਨੇ ਲੈ ਜਾਣੇ ਆ। ਜਰਸੀ ਬਰੀਡ ਆ, ਥਣ ਬਾਹਲਾ ਚੰਗਾ ਕਰਮ ਵਾਲੀ ਦਾ, ਵੇਖੋ ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਵੇ ਆ ਥਣ। ਲੋਕਲ ਵੱਛੀਆਂ ਲਈਆਂ, ਇਧਰਲੀਆਂ ਪੰਜਾਬ ਵਾਲੀਆਂ ਵੱਛੀਆਂ, 53.5 ਦੁੱਧ ਤਾਂ 15 ਕਿਲੋ ਵਾਲੀ ਮੱਝ ਲੈਣੀ ਹੋਵੇ ਨਾ ਤੁਸੀਂ, 16-17 ਛੱਡੋ, 1.5 ਲੱਖ ਦੀ ਆਉਂਦੀ ਆ, ਤੇ 15 ਕਿਲੋ ਖੁੱਲਾ ਦੁੱਧ ਪਿਆ ਦੇਣਾ। ਦੁੱਧ ਬਾਈ ਕਹਿੰਦਾ 16-17 ਦੇਣਾ, ਮੈਂ ਤਾਂ ਚਲੋ 2 ਕਿਲੋ ਘੱਟ ਹੀ ਕਹਿੰਦਾ, 15 ਹੀ ਮੰਨ ਲਏ ਭਾਵਾਂ ਅਗਲਾ, ਦੇ ਦੇਣੀ ਆ 53.5 ਦੀ।
ਲੈ ਬਾਈ, ਜਿਵੇਂ ਬਾਈ ਮਿਣ ਕੇ ਲਾਏ ਹੁੰਦੇ, ਇੱਕੋ ਜੀ ਵਿੱਥੀ ਦੇ ਚਾਰੇ ਥਾਣਾ ਬੈਠ ਦੇ।
ਹਾਂ, ਇਹ ਤਾਂ ਗੱਲ ਹੈਗੀ ਆ, ਤਾਂ ਹੀ ਮੈਂ ਕਹਿੰਦਾ 1.5 ਲੱਖ ਦੀ ਮੱਝ ਆਉਣੀ ਤਾਂ 53.5 ਦੀ ਆ ਦੇ ਦੇਣੀ ਆ।
ਹਾਂ
2 ਨੰਬਰ ਜਮਾਂ ਜਾਇਜ਼ ਭਾ, 5-7 ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, 53.5 ਦੀ ਦੇਣੀ ਨਹੀਂ ਕਿਸੇ ਨੇ। 3 ਨੰਬਰ ਤੇ ਆ ਜਾ।
ਬਾਈ, ਦੂਜੇ ਸੂਏ ਵਹਿੜ ਇਸ ਹੁੰਦੀ ਆ। ਜਿਹਤੋਂ ਲਈ ਆ ਉਹ ਕਹਿੰਦਾ ਮੈਂ ਪਿਛਲੇ ਸੂਏ 16 15 16 ਦੇ ਨਾਰਮਲ ਸੇਵਾ ਤੇ ਮੇਰੇ ਕੋਲੇ ਵਹਿੜ ਦੇਈ ਗਈ ਆ। 15 16 ਮੰਨ ਕੇ ਆਪਾਂ ਲਈ ਆ ਬਾਈ।
ਇਹਦਾ ਜਾਇਜ਼ ਜਿਹਾ ਮੁੱਲ ਦੱਸ, ਇਹਦਾ ਵੈਗੀ ਸਮਝ, ਵੇਚਣ ਵਾਲੀ ਗੱਲ ਕਰ, ਵੇਚਣੀ ਕਿੰਨੇ ਦੀ ਆ?
ਬਾਈ ਯਾਰ ਬਾਈ ਮੁੱਲ ਇਹਦਾ ਹੈਗਾ 55,000, ਇਹ 47,500 ਦੀ ਵਹਿੜ ਦੇ ਦਾਂ।
ਲਓ ਜੀ, 15-16 ਕਿਲੋ ਦੁੱਧ ਦਿੱਤਾ 47,500 ਦੀ। ਅੱਜ ਮੁੱਲ ਉਹੀ ਕਰਾਏ ਆ ਜਿਹੜੀਆਂ ਦੇ ਦੇਣੀਆਂ ਵਹਿੜਾਂ, ਕਿਉਂਕਿ ਖਲਾਰਾ ਜਿਹਾ ਵਾਹਵਾ ਪਿਆ ਵਾ, 4-5 ਦਿਨ ਅਜੇ ਮਿਸਤਰੀ ਨਿਕਲਦਾ ਨਹੀਂ, ਪਹਿਲਾਂ ਤਾਂ ਮਹਾਂ ਲਿਆਂਦਾ ਹੋਊਗਾ, ਅਜੇ 4-5 ਦਿਨ ਇਹਨੇ ਜਾਣਾ ਨਹੀਂਗਾ, ਤੇ ਮੁੱਲ ਓਨੇ ਕੀ ਬਸ। ਇਹ ਤਾਂ ਨਵਾਈ ਨਵੂਈ ਹੁੰਦੀ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਮੈਟਾਂ ਮੂਟਾਂ ਵਾਲਿਆਂ ਦੇ, ਫਰਸ਼ ਫੁਰਸ਼ ਜਿਹਦੀ ਲੱਗੀ ਆ ਦੂਜੀ ਪੱਥਰ ਵਾਲੀ ਪਸ਼ੂਆਂ ਥੱਲੇ।
ਤੇ ਉਹਨੇ ਨਵਾ ਨਵੂ ਕੇ ਸ਼ੈਂਪੂ ਮਾਰ ਕੇ 65,000 ਮੁੱਲ ਕਰ ਦੇਣਾ ਸੀਗਾ, ਤੇ ਆਪਾਂ ਮਿਸਤਰੀ ਮਿਸਤਰੀ ਕਰਕੇ 47.5 ਕਰਾਤਾ। ਕਿਹਨੇ ਦੇਣੀ ਆ?
ਬਾਈ ਕੱਦ ਫੁੱਲ ਆ ਵੈੜ ਦਾ। ਕੋਈ ਛੋਟੀਆਂ ਹਿਮਾਚਲ ਵਾਲੀਆਂ ਐ ਨਹੀਂ ਵੀ ਲੱਕ ਤੇ ਆਉਣਗੀਆਂ, ਇਹ ਨਾ ਸਮਝ ਕੇ ਆਵੇ ਇਹਨਾਂ ਨੂੰ।
ਹਾਂ, ਇਹ ਤਾਂ ਗੱਲ ਤੇਰੀ ਪੱਕੀ ਆ।
ਹਾਂ, ਬਾਕੀ ਠੰਡੀ ਇੰਨੀ ਆ ਹਿੰਮਤ ਲੈ ਆ ਫਿਰਦਾ ਰੱਸਾ ਲੈ ਲੈ
47,500 ਦੀ। ਲਓ ਜੀ, ਠੰਡੀਆਂ ਮਿੱਠੀਆਂ ਇੰਨੀਆਂ, ਭਾਵੇਂ ਸਾਗ 'ਚ ਬੁੜੀਆਂ ਆਲਣ ਪਾ ਕੇ ਦੁਬਾਰਾ ਫੇਰ ਬਹਿ ਜਾਣ ਥੱਲੇ, ਇੰਨੀਆਂ ਸੀਲ ਹੈ।
ਦੋਨੇ ਹੀ ਆਏ ਆ ਵੈੜਾਂ ਦੇ ਝੱਲਾ ਲੈ
ਹਾਂ, ਆਹ ਵੇਖੋ ਲੇਵਾ ਫੁੱਟ ਵਾਂਗੂ ਵੱਧ ਆ। ਇਹ ਤਾਂ ਜਿੱਦਣ ਤਿਆਰ ਹੋ ਗਈ ਇੱਕ ਨੰਬਰ ਵੈੜ ਵਾਂਗੂ ਥੱਬੇ ਦਾ ਲੇਵਾ ਤਿਆਰ ਕਰਕੇ ਸੂ। ਤੇ 47,000 ਦੀ, 46,000 ਦੀ ਕਿਹਨੇ ਦੇਣੀ ਆ ਯਾਰ? ਤਿੰਨੇ ਚੰਗਾ, ਤਿੰਨੇ ਵੈੜਾਂ ਫੁੱਲ ਚੰਗੀਆਂ। ਵਾਰ-ਵਾਰ ਕਹਿ ਰਿਹਾ, ਮਿਲਣੀਆਂ ਨਹੀਂ ਇੰਨੇ ਭਾਅ 'ਚ। ਆਹ ਕੱਲੀ ਦਿਨ ਜ਼ਰੂਰ ਇਹਨੇ ਲੈ ਜਾਣੇ ਆ, ਪਰ ਜਿੱਦਣ ਤਿਆਰ ਹੋ ਗਈ ਇੱਕ ਨੰਬਰ ਵੱਛੀ ਵਾਂਗੂ ਲਟਕੇ ਸੂ ਆ ਤਿੰਨ ਨੰਬਰ ਵੀ। ਤੇ ਮੁੱਲ ਦੋ ਨੰਬਰ ਦਾ ਵੀ ਜਾਇਜ਼ ਹੀ ਆ, 53,500 ਦੀ ਆ। ਡੇਲੀਆਂ ਡੂਲੀਆਂ ਜਿਹੀਆਂ ਖਿਲਰੀਆਂ ਫਿਰਦੀਆਂ, ਠੇਡੇ ਠੁੱਡੇ ਜੇ ਵੱਜਦੇ ਫਿਰਦੇ ਆ ਤਾਂ ਮੁੱਲ।
ਬਾਈ, ਅੱਜ ਤਾਂ ਇੱਧਰ ਇਹਨਾਂ ਲਈ ਕਰਮ ਵਾਲਿਆਂ ਲਈ ਹੋਇਆ ਹੀ ਨਹੀਂ ਗਿਆ ਯਾਰ।
ਹਾਂ, ਨਹੀਂ ਮੈਂ ਤਾਂ ਪਹਿਲਾਂ ਕਹੀ ਜਾਂਦਾ 4-5 ਦਿਨ ਤੇਰਾ ਮਿਸਤਰੀ ਨੇ ਖਹਿੜਾ ਨਹੀਂ ਛੱਡਣਾ, ਅਜੇ ਮੁੱਲ ਉਹ ਤਾਂ ਹੀ ਜਾਇਜ਼ ਕੀਤੇ ਆ ਤੂੰ। ਤੇ ਵਧੀਆ ਗੱਲ, ਹੱਥਾਂ ਨੂੰ ਵਿਕ ਜਾਣਗੀਆਂ ਇਹ ਤਿੰਨੇ, ਜਮਾਂ ਜਾਇਜ਼ ਭਾਅ ਦੀਆਂ, ਫੁੱਲ ਚੰਗੀਆਂ ਟੌਪ ਦੀਆਂ ਵਹਿੜਾਂ, ਕਿਸੇ ਨੇ ਇੰਨੇ ਭਾਅ 'ਚ ਦੇਣੀਆਂ ਨਹੀਂ। ਭਾਵੇਂ 4-5 ਪਹਿਲਾਂ ਤੁਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਇੱਦਾਂ ਦੀਆਂ ਵੱਛੀਆਂ ਇੰਨੇ ਭਾਅ 'ਚ ਕਿਸੇ ਦਿੰਦਾ ਹੋਵੇ ਤਾਂ ਲੈ ਲਓ, ਦੇਣੀਆਂ ਨਹੀਂ ਕਿਸੇ ਨੇ। ਇਹਦੇ ਮਿਸਤਰੀ ਲੱਗਾ, ਹਰੇਕ ਦੇ ਘਰੇ ਮਿਸਤਰੀ ਲੱਗਾ, ਤੇ ਅਗਲੇ ਨੇ ਮੁੱਲ 10-10 ਹਜ਼ਾਰ ਇਹ ਤੋਂ ਵੱਧ ਕਰਨ ਵਾਲਾ। ਹੁਣ ਕਿਹਨੇ ਦੇਣੀ 53,500 ਦੀ? 16-17 ਕਹਿੰਦਾ, ਤੁਸੀਂ 15 ਹੀ ਮੰਨੋ, 15 ਮੱਝ ਦੁੱਧ ਦੇਵੇ ਤੇ 1.5 ਲੱਖ ਦੀ ਆਉਂਦੀ ਹੈ। ਤੇ ਇਹਦਾ ਭਾਅ ਕਿਹੜਾ ਫੰਡਰ ਮੱਝ ਵਾਲਾ, ਬਦਾਮੀ ਰੰਗ ਦੀ ਫੁੱਲ ਜਾਤ ਵਾਲੀ ਵੱਛੀ ਆ, ਅਮਰੀਕਨ ਜਿੱਡਾ ਹੀ ਕੱਦ ਇਹਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।